ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤਪਾਲ ਦੇ ਭਰਾ ਹਰਪ੍ਰੀਤ ਸਿੰਘ ਤੋਂ ਕੱਲ 4 ਗ੍ਰਾਮ ਚਿੱਟਾ ਡਰੱਗ ਨਸ਼ਾ ਕਹਿ ਲਿਏ ਫੜਿਆ ਗਿਆ ਗ੍ਰਿਫਤਾਰੀ ਹੋ ਗਈ ਜੇਲ੍ਹ ਵਿੱਚ ਭੇਜਿਆ ਗਿਆ ਜਿਹੜੀ ਹੁਣ ਚਰਚਾ ਛੜੀ ਹੋਈ ਹੈ ਉਹਦੇ ਤੇ ਮੈਂ ਥੋੜੀ ਜੀ ਗੱਲਬਾਤ ਕਰਨੀ ਹੈ ਥੋੜਾ ਜਿਹਾ ਧਿਆਨ ਮੰਗਦਾ ਆਪ ਜੀ ਦਾ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜੀਆਂ ਕਦੀੜਾਂ ਹਲੇ ਤੱਕ ਇਹ ਯਕੀਨ ਨਹੀਂ ਕਰਦੀਆਂ ਕਿ ਅਮਰਤਪਾਲ ਦੇ ਭਰਾ ਕੋਲੋਂ ਡਰੱਗ ਫੜੀ ਗਈ ਹੈ ਜਾਂ ਨਹੀਂ ਫਿਰ ਇਹ ਕਹਿ ਰਹੀਆਂ ਨੇ ਕਿ 4 ਗ੍ਰਾਮ ਚ ਟੱਗ ਨਾ ਹੁੰਦੇ 4 ਗ੍ਰਾਮ ਦਾ ਕਿੱਲੀਕ ਹੁੰਦੀ ਕੋਈ ਖੇਪ ਥੋੜੀ ਫੜੀ ਗਈ ਹੈ ਕੋਈ ਜਕੀਰਾ ਥੋੜੀ ਫੜਿਆ ਗਿਆ ਇਹ ਗੱਲਾਂ ਕਹਿ ਰਿਆ ਗੱਲ ਇਹ ਨਹੀਂ ਹੈਗੀ ਗਲਤ ਆਏ ਆ ਵੀ ਜਿਹੜੇ ਬੰਦੇ ਨਸ਼ਾ ਛਡਾਉਣ ਦੇ ਦਾਅਵੇ ਕਰਦੇ ਸੀ ਜਨਨ ਨਸ਼ਾ ਛਡਾਉਣ ਦਾ ਲollipops ਦਿੱਤਾ ਸੀ ਲੋਕਾਂ ਨੂੰ ਬੇਵਕੂ ਬਣਾਇਆ ਸੀ ਬਹੁਤ ਵੱਡਾ ਜਾਨਦਾਨ ਇੱਕ ਭੀੜ ਇਕੱਠੀ ਕੀਤੀ ਸੀ ਪੰਜਾਬ ਦੇ ਲੋਕਾਂ ਨੂੰ ਲollipops ਦਿੱਤਾ ਸੀ ਕਿ ਤੁਹਾਡੇ ਬੱਚਿਆਂ ਨੂੰ ਅਸੀਂ ਨਸ਼ਾ ਛਡਾ ਰਹੇ ਹਾਂ ਗੱਲ ਇਹ ਹੈ ਦੂਜੀ ਗੱਲ ਕਹਿੰਦੇ ਜੀ ਪੁਲਿਸ ਨੇ ਜਾਂ ਸਰਕਾਰ ਨੇ ਧੱਕਾ ਕੀਤਾ ਅਸਲ ਵਿੱਚ ਸ਼ਬਦ ਤਾਂ ਇਹ ਹਕੂਮਤ ਵਰਤੇ ਹੁੰਦੇ ਆ ਜੇ ਤੁਸੀਂ ਕਹਿ ਰਹੇ ਹੋ ਕਿ ਹਕੂਮਤ ਨੇ ਧੱਕਾ ਕੀਤਾ ਫਿਰ ਅਗਲੇ ਧੱਕਾ ਕਰਕੇ ਦੇਖਣਗੇ ਨੱਕ ਵਿੱਚ ਦਮ ਕਰਨਗੇ ਅਗਲੇ ਇਹ ਸੱਚਾਈ ਹੈ ਖਾਰੇ ਵਕੀਲ ਵਰਗੇ ਇਹੋ ਜਿਹੇ ਸਟੇਟਮੈਂਟਾਂ ਦੇ ਰਹੇ ਆ ਦੇਖੋ ਜੀ ਇਹ ਉੱਬਰ ਦੀ ਪੰਥਕ ਧਿਰ ਹੈ ਇਹਨੂੰ ਬਦਨਾਮ ਕਰਨ ਵਾਸਤੇ ਕੀਤਾ ਜਾ ਰਿਹਾ ਹੈ ਮੈਂ ਇੱਕ ਬੇਨਤੀ ਕਰਦਾ ਆਇਸ ਜਿਹੜੀ ਡਰੱਗ ਫੜੀ ਹੈ ਠੰਡਾ ਨਸ਼ਾ ਜਿਹਨੂੰ ਕਾਲਜਾਂ ਦੇ ਵਿੱਚ ਸਪਲਾਈ ਕੀਤਾ ਜਾਂਦਾ ਹੈ ਔਰ ਇਹ ਹਲੇ ਛਾਣਬੀਣ ਹੋਣੀ ਹੈ ਤਹਿ ਤੱਕ ਜਾਣਾ ਹੈ ਹਲੇ ਬ੍ਰੀਕੀ ਤੱਕ ਜਾਣਾ ਹੈ ਇਹਦੀਆਂ ਤਾਰਾਂ ਕਿੱਥੇ ਤੱਕ ਜੁੜੀਆਂ ਹੋਈਆਂ ਹਨ ਅੰਮ੍ਰਿਤਪਾਲ ਦਾ ਭਰਾ ਜਿਹੜਾ ਹਰਪੀਤ ਹੈ ਇਹਦੇ ਜਿਹੜੇ ਸਾਥੀ ਨੇ ਇਹ ਕਾਰਜਾਂ ਦੇ ਵਿੱਚ ਵੀ ਇਹ ਡਰੱਗ ਸਪਲਾਈ ਕਰਦੇ ਆ ਹਲੇ ਬਹੁਤ ਕੁਝ ਨਿਕਲਣਾ ਹੈ ਜਰ ਜਦੋਂ ਮੈਡੀਕਲ ਹੋ ਗਿਆ ਪੋਜ਼ਿਟਿਵ ਪਾਇਆ ਗਿਆ ਉਸ ਬੰਦੇ ਨੂੰ ਮਤਲਬ ਕਿ ਉਹ ਨਸ਼ਾ ਕਰਦਾ ਹੈ ਡਰੱਗ ਲੈਂਦਾ ਹੈ ਉਹ ਤੇ ਹਲੇ ਕੀ ਚਾਹੁੰਦੇ ਆ ਸੀ ਬਹੁਤ ਬੰਦੇ ਤੜਫ ਰਹੇ ਨੇ ਖਾਸ ਕਰਕੇ ਮੀਡੀਆ ਦੇ ਵਿੱਚ ਕਮੈਂਟ ਕਰਨ ਵਾਲੇ ਤੱਕਾ ਹੋਇਆ ਜੀ ਇਹ ਸਾਜ਼ਿਸ਼ ਹੈ ਜੀ ਕਾਦੀ ਸਾਜ਼ਿਸ਼ ਹੈ ਉਹਨੂੰ ਰੋਡ ਦੇ ਉੱਪਰੋਂ ਫੜਿਆ ਗਿਆ ਅਮਰਤਪਾਲ ਦੇ ਘਰ ਵਾਲੀ ਦੇ ਨਾਂ ਉਹ ਗੱਡੀ ਹੈ ਜਿਹੜੀ ਖੜੀ ਗਈ ਹੈ ਉਹਦਾ ਸਾਥੀ ਫੜਿਆ ਗਿਆ ਇੱਕ ਹੋਰ ਦੱਸ ਦਿੰਨਾ ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਬੈਠੇ ਨੇ ਉਹਨਾਂ ਵਿੱਚੋਂ ਅਮਰਤਪਾਲ ਨੂੰ ਆਪਾਂ ਛੱਡ ਵੀ ਦਿੰਨੇ ਆ ਤੁਹਾਡੇ ਕਹਿਣ ਮੁਤਾਬਕ ਵੀ ਉਹ ਨਸ਼ਾ ਨਹੀਂ ਕਰਦਾ ਦੂਜੇ ਕਰਦੇ ਆ ਸਾਰੇ ਇਹ ਕੋਈ ਸ਼ੱਕ ਹੈਗਾ ਗੱਲ ਇਹ ਹੈ ਵੀ ਤੁਸੀਂ ਇੱਕ ਪਾਸੇ ਨਸ਼ਾ ਛਡਾ ਰਹੇ ਹੋ ਤੁਸੀਂ ਕਿਹਾ ਕਿ ਅਸੀਂ ਨਸ਼ਾ ਛਡਾਉ ਕੈਂਪ ਜਰ ਡਾਕਟਰ ਰੱਖਿਆ ਹੋਇਆ ਉਹ ਸਭ ਕੁਝ ਝੂਠਾ ਸਾਬਤ ਹੋਇਆ ਕੋਈ ਡਾਕਟਰ ਨਹੀਂ ਉੱਥੇ ਕੋਈ ਲਿਸਟ ਨਹੀਂ ਸਾਹਮਣੇ ਆਇ ਕਿ ਨਕਾ ਕਿਨੇ ਛੜਿਆ ਔਰ ਕਿਨੇ ਛੜਿਆ ਕੋਈ ਲਿਸਟ ਹੈ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਸਭ ਕੁਝ ਕੀਤਾ ਗਿਆ ਸੀ ਮੈਂ ਇੱਕ ਬੇਨਤੀ ਹੋਰ ਕਰਦਾ ਹਾਲੇ ਤਾਂ ਹੋਰ ਸਬੂਤ ਵੀ ਲੋਕਾਂ ਦੇ ਕੋਲ ਪਏ ਨੇ ਇਹਨਾਂ ਦੀ ਵੀਡੀਓ ਪਈਆਂ ਨੇ ਜਿੱਥੇ ਨਸ਼ਾ ਕਰਦੇ ਨੇ ਅਮਰਤਪਾਲ ਨੇ ਜਦੋਂ ਮਹਿਮਾ ਚਲਾਈ ਸੀ ਨਾ ਉਸ ਭੀੜ ਦੀਆਂ ਵੀਡੀਓ ਪਈਆਂ ਨੇ ਜਦੋਂ ਇਹ ਗੱਡੀਆਂ ਦੇ ਵਿੱਚ ਨਸ਼ਾ ਕਰਦੇ ਸੀ ਕੁਝ ਲੋਕ ਇਦਾਂ ਦੀ ਸੋਚਦੇ ਹੁੰਦੇ ਨੇ ਉਹ ਕਹਿੰਦੇ ਨੇ ਕਿ ਜਦੋਂ ਅਸੀਂ ਆਪਣਾ ਢਡ ਨੰਗਾ ਕਰਨ ਦੀ ਗੱਲ ਕਰਦੇ ਨੇ ਕਿ ਆਪਣਾ ੱੱਗਾ ਚੱਕ ਕੇ ਇਹ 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 ਸਜਾਈਆਂ ਨੇ ਅਗਲਾ ਕਹਿੰਦਾ ਅਸੀਂ ਆਪਣੀ ਬਦਨਾਮੀ ਕਿਉਂ ਕਰੀਏ ਸਾਡੀ ਕੌਮ ਦੀ ਬਦਨਾਮੀ ਕਿਉਂ ਕਰੀਏ ਕਈ ਬੰਦੇ ਇਦਾਂ ਸੋਚਦੇ ਆ ਕਈ ਬਹੁਤ ਸਿਆਣੇ ਸੱਜਣ ਮੈਨੂੰ ਵੀ ਫੋਨ ਕਰਦੇ ਕਹਿੰਦੇ ਗਿਆਨੀ ਤੁਸੀਂ ਐਦਾਂ ਨਾਂ ਫਰੋਲਿਆ ਕਰੋ ਸਾਡੀ ਆਪਣੀ ਕੌਮ ਦਾ ਮਸਲਾ ਹੈ ਉਹ ਗੱਲਾਂ ਕਰਦੇ ਆਂ ਕੁਝ ਹੱਦ ਤੱਕ ਉਹਨਾਂ ਦੀ ਗੱਲ ਸਹੀ ਹੁੰਦੀ ਹੈ ਪਰ ਮੈਨੂੰ ਐਦਾਂ ਲੱਗਦਾ ਹੁੰਦਾ ਕਿ ਅਸੀਂ ਆਪਣੀਆਂ ਕਮਜ਼ੋਰੀਆਂ ਨੂੰ ਛੁਪਾਈਏ ਨਾ ਅਸੀਂ ਆਪਣੇ ਔਗਣਾ ਨੂੰ ਛੁਪਾਈਏ ਨਾ ਜਿੰਨੀ ਵੀ ਸਾਡੀ ਨੌਜਵਾਨੀ ਹੈ ਅਸੀਂ ਉਹਨੂੰ ਸਹੀ ਰਸਤੇ ਤੇ ਲੈ ਕੇ ਜਾਣਾ ਹੈ ਜੇ ਸਾਡਾ ਕੋਈ ਬੱਚਾ ਨਸ਼ਾ ਕਰਦਾ ਹੈ ਅਸੀਂ ਉਹਨੂੰ ਬਚਾਉਣਾ ਕਿੱਦਾਂ ਇਹ ਸਾਡੀ ਜ਼ਿੰਮੇਵਾਰੀ ਹੈ ਮੇਰਾ ਕੋਈ ਇਹ ਮਕਸਦ ਨਹੀਂ ਹੁੰਦਾ ਕਿ ਆਪਣੀ ਕੌਮ ਦਾ ਜਲੂਸ ਕੱਢਾਂ ਆਪਣੇ ਕੌਮ ਦੇ ਮੱਥੇ ਤੇ ਕਲੰਕ ਲਾਵਾਂ ਜਾਂ ਆਪਣੇ ਕੌਮ ਨੂੰ ਨਿੰਦਾ ਮੇਰਾ ਇਹ ਮਕਸਦ ਨਹੀਂ ਹੈਗਾ ਜੇ ਤੁਸੀਂ ਇਹ ਮੰਨ ਵੀ ਲਓ ਕਿ ਮੈਂ ਕੌਮ ਦੇ ਖਿਲਾਫ ਬੋਲਦਾ ਕਿ ਅਮਰਤਪਾਲ ਕੱਲਾ ਕੌਮ ਹੈ ਆ ਜਿਹੜੇ ਪੰਜ ਸੱਤ ਚੌਧਰੀ ਬਣੇ ਨੇ ਕਿ ਇਹ ਕੱਲੀ ਕੌਮ ਨੇ ਸਵਾਲ ਤਾਂ ਇਹ ਨੇ ਉਹਦੇ ਕੋਲੋਂ ਜਿਹੜੀ ਉਹ ਡਰੱਗ ਫੜੇ ਗਿਆ ਭਾਵੇਂ 4 ਗ੍ਰਾਮ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹ ਨਸ਼ਾ ਕਰਦਾ ਸੀ ਜਾਂ ਨਹੀਂ ਉਹ ਨਸ਼ੇ ਦਾ ਆਦੀ ਹੈਗਾ ਜਾਂ ਨਹੀਂ ਸਵਾਲ ਇਹ ਪੈਦਾ ਹੁੰਦੇ ਆ ਤੁਸੀਂ ਨਸ਼ਾ ਛਡਾਉਣ ਵਾਸਤੇ ਕਿੱਡਾ ਵੱਡਾ ਉਪਰਾਲਾ ਕੀਤਾ ਲੋਕਾਂ ਦੇ ਦਿਮਾਗ ਵਿੱਚ ਤਾਂ ਇਹ ਹੀ ਹੈ ਨਾ ਕਿ ਅੰਮ੍ਰਿਤਪਾਲ ਇੱਕ ਨਸ਼ਾ ਛਡਾਉਣ ਵਾਸਤੇ ਬਹੁਤ ਵੱਡੀ ਮਿਹਨਤ ਚਲਾ ਰਿਹਾ ਹੈ ਲੋਕਾਂ ਦੇ ਮਨ ਵਿੱਚ ਤਾਂ ਇਹ ਸੀ ਨਾ ਪਰ ਅੰਦਰ ਕੀ ਚੱਲ ਰਿਹਾ ਹੈ ਤੇ ਲੋਕਾਂ ਦੀ ਨਜ਼ਰ ਵਿੱਚ ਕੀ ਹੋ ਰਿਹਾ ਹੈ ਇਹ ਤਾਂ ਬਹੁਤ ਵੱਡਾ ਝੂਠ ਹੈ ਜੀ ਨਾ ਇਹ ਤਾਂ ਮੰਨ ਕਰ ਹੋਇਆ ਨਹੀਂ ਜਾ ਸਕਦਾ ਹੁਣ ਮੈਂ ਜਿਹੜੇ ਫੇਸਬੁੱਕ ਤੇ ਰੌਲਾ ਪਾਉਂਦੇ ਆ ਨਾ ਇਹ ਸਾਜ਼ਿਸ਼ ਹੈ ਜੀ ਅਮਰਤਪਾਲ ਨੂੰ ਬਦਨਾਮ ਕਰਨ ਵਾਸਤੇ ਹੈ ਜੀ ਇਹ ਪਰਿਵਾਰ ਨੇ ਕੌਮ ਲਈ ਕੁਝ ਕਰਨਾ ਹੈ ਜੀ ਇਹ ਕੌਮ ਨੂੰ ਸਿੱਧੇ ਰਸਤੇ ਤੇ ਲੈ ਕੇ ਜਾਣਗੇ ਜੀ ਤਾਂ ਕਰਕੇ ਸਾਜ਼ਿਸ਼ਾਂ ਹੋ ਰਹੀਆਂ ਨੇ ਬਿਲਕੁਲ ਨਹੀਂ ਤੁਸੀਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਇੱਕ ਪਾਸੇ ਕਰੋ ਕੋਈ ਗੱਲ ਨਹੀਂ ਸਵਾਲ ਉੱਥੇ ਦਾ ਉੱਥੇ ਖੜਾ ਹੈ ਮੈਂ ਇਹ ਗੱਲਾਂ ਜਦੋਂ ਇਹਦੀ ਮਹਿਮ ਚੱਲੀ ਹੈ ਉਦੋਂ ਮੈਂ ਕਹਿੰਿਆ ਸੀ ਘਟੋ ਘਟ 250 ਬੰਦਾ ਉਸ ਵਕਤ ਇਹਦੀ ਬਹਿਰ ਵਿੱਚ ਦਿਹਾੜੀ ਤੇ ਹੁੰਦਾ ਸੀ ਜਿਹਨੂੰ 500 700 ਰੁਪਈਆ ਨਸ਼ਾ ਕਰਨ ਦਾ ਤੇ ਜ਼ਰੂਰੀ ਹੁੰਦਾ ਸੀ ਇਹ ਦਿੰਦੇ ਰਹੇ ਨੇ ਜਿਹੜਾ ਨਗਰ ਕੀਰਤਨ ਦੇ ਨਾਂ ਤੇ ਪੈਸਾ ਇਕੱਠਾ ਕੀਤਾ ਕੌਮ ਨੂੰ ਬੇਵਕੂਫ ਬਣਾ ਕੇ ਪੈਸਾ ਇਕੱਠਾ ਕੀਤਾ ਉਸ ਪੈਸੇ ਵਿੱਚੋਂ ਬਹੁਤ ਵੱਡਾ ਹਿੱਸਾ ਜਿਹੜਾ ਭੀੜ ਇਕੱਠੀ ਕਰਨ ਵਾਲੇ ਤੇ ਨਸ਼ੇੜੀਆਂ ਨੂੰ ਦਿੱਤਾ ਜਾਂਦਾ ਸੀ। ਇਹਦੀ ਭੀੜ ਵਿੱਚ ਗੋਲ ਪਰਨੇ ਵਾਲੇ ਨਸ਼ੇੜੀ ਹੈਗੇ ਸੀ। ਤੁਸੀਂ ਅੱਜ ਵੀ ਜੇਲਾਂ ਵਿੱਚ ਰਿਸਰਚ ਕਰਕੇ ਦੇਖੋ ਬਹੁਤ ਆਤ ਵਿੱਚ ਉੱਥੇ ਉਹ ਬੰਦੇ ਐ ਜਿਨ੍ਹਾਂ ਦੇ ਗੋਲ ਪਰਨੇ ਹੋਣਗੇ ਦਾੜੀ ਹੋ ਮੂੰਹ ਤੇ ਕਈਆਂ ਦਾ ਅੰਮ੍ਰਿਤ ਵੀ ਛੱਕਿਆ ਹੋ। ਉਹ ਬੰਦੇ ਨੇ ਤੇ ਉਸੇ ਬੰਦਿਆਂ ਦੀ ਭੀੜ ਇਕੱਠੀ ਕਰਨੀ ਜ਼ਰੂਰੀ ਸੀ ਇਹਨਾਂ ਨੂੰ ਕੌਮ ਨੂੰ ਬੇਵਕੂਫ ਬਣਾਉਣ ਵਾਸਤੇ ਇਹ ਚਾਹੀਏ ਹੁਣ ਚੀਕਾਂ ਕਿਉਂ ਮਾਰਦੇ ਹੋ ਮੈਂ ਇੱਕ ਬੇਨਤੀ ਕਰਾਂ ਅੱਛਾ ਇਹਦੇ ਵਿੱਚ ਇੱਕ ਹੋਰ ਇਹ ਅੱਗ ਲਾਉਣ ਵਾਲੇ ਬਿਆਨ ਦੇ ਰਹੇ ਨੇ ਅਮਰਤਪਾਲ ਦੇ ਪਿਤਾ ਦਾ ਇੱਕ ਬਿਆਨ ਆਇਆ ਕਹਿੰਦਾ ਤੁਸੀਂ ਕਹਿੰਦੇ ਸੀ ਕਿ ਹਿੰਦੂਆਂ ਦਾ ਤੇ ਸਿੱਖਾਂ ਦਾ ਨੌ ਮਾਸ ਦਾ ਰਿਸ਼ਤਾ ਹੈ ਉਹ ਇੱਕੋ ਚੈਟ ਇਹ ਛੋਟੀ ਜਿਹੀ ਫੋਟੋ ਹੈ ਉਹ ਵੈਨ ਕਰੀ ਜਾਂਦੇ ਕਹਿੰਦੇ ਦੇਖੋ ਆ ਹਿੰਦੂ ਕਹਿੰਦੇ ਕਿੰਨਾ ਖੁਸ਼ ਹੋ ਰਹੇ ਨੇ ਹਿੰਦੂ ਖੁਸ਼ ਹੋਣ ਨਾ ਹੋਣ ਸਿੱਖ ਵੀ ਖੁਸ਼ ਹੋ ਰਹੇ ਨੇ ਜਿਹੜੇ ਸਿੱਖ ਕੌਮ ਦੇ ਵਿੱਚ ਸਿਹਰਦ ਲੋਕ ਨੇ ਜਿਹੜੇ ਚਾਹੁੰਦੇ ਆ ਵੀ ਸਾਡੇ ਕੌਮ ਦੇ ਵਿੱਚ ਕੋਈ ਨਸ਼ਾ ਨਾ ਹੋਵੇ ਸਾਡੇ ਕੌਮ ਦੇ ਵਿੱਚ ਕੋਈ ਗਲਤ ਅੰਸ਼ਰ ਨਾ ਆਵੇ ਸਾਡੇ ਕੌਮ ਨੂੰ ਕੋਈ ਬਦਨਾਮ ਨਾ ਕਰੇ ਸਿੱਖ ਵੀ ਖੁਸ਼ ਨੇ ਤੁਸੀਂ ਹਿੰਦੂ ਦੀ ਗੱਲ ਛੱਡੋ ਗਲਤੀ ਤਾਂ ਗਲਤੀ ਰਹਿਣੀ ਆ ਨਾ ਹੁਣੇ ਬਿਆਨ ਕੀਨੇ ਅਗਲਾਉਣ ਵਾਲੇ ਲੜਕੇ ਸਿੱਖਾਂ ਦੇ ਮਨ ਵਿੱਚ ਰੋਸ ਪੈਦਾ ਹੋਵੇ ਕਿ Hindu ਖੁਸ਼ ਨਹੀਂ ਸਾਡੀ ਕੌਮ ਤੇ ਕਿਉਂ ਨਹੀਂ ਬਾਈ Hindu ਅਫਸਰ ਨਹੀਂ ਹੈਗੇ ਪੁਲਿਸ ਦੇ ਵਿੱਚ Hindu ਲੀਡਰ ਨਹੀਂ ਹੈਗੇ ਜਾਂ ਸਿੱਖ ਲੀਡਰ ਨਹੀਂ ਹੈਗੇ ਜਾਂ ਸਿੱਖ ਅਫਸਰ ਨਹੀਂ ਹੈਗੇ ਪੁਲਿਸ ਦੇ ਵਿੱਚ ਸਿੱਖ ਨਹੀਂ ਹੈਗੇ ਪੁਲਿਸ ਦੇ ਵਿੱਚ Hindu ਨਹੀਂ ਹੈਗੇ ਕਾਨੂੰਨ ਆਪਣੀ ਥਾਂ ਤੇ ਹੈ ਤੁਸੀਂ ਗੱਲਾਂ ਕਿਹੜੀਆਂ ਕਰ ਰਹੇ ਹੋ ਗੱਲ ਇੰਨੀ ਕਹਿ ਵੀ ਜੇ ਤੁਸੀਂ ਕਹਿੰਨ ਲੋਕਾਂ ਦੇ ਪੁੱਤਾਂ ਦਾ ਨਸ਼ਾ ਛਡਾਉਣਾ ਸੀ ਅਮਰਿਤਪਾਲ ਨੇ ਜੇ ਤੁਹਾਡਾ ਆਪਣਾ ਪੁੱਤ ਨਸ਼ਾ ਕਰ ਰਿਹਾ ਹੈ ਕੋਈ ਵੱਡੀ ਗੱਲ ਨਹੀਂ ਕੋਈ ਵੱਡੀ ਗੱਲ ਨਹੀਂ ਤੁਹਾਡਾ ਪੁੱਤ ਨਸ਼ਾ ਕਰਦਾ ਹੈ ਗਲਤੀ ਹੋ ਜਾਂਦੀ ਹੈ ਬਥੇਰੇ ਵੱਡੇ ਵੱਡੇ ਲੀਡਰਾਂ ਦੇ ਬੱਚੇ ਨਸ਼ਾ ਕਰਦੇ ਆ ਅਫਸਰਾਂ ਦੇ ਕਰਦੇ ਆ ਵੱਡੇ ਵੱਡੇ ਕੌਮ ਦੇ ਜਥੇਦਾਰਾਂ ਦੇ ਜਿਹੜੇ ਬੱਚੇ ਨੇ ਉਹ ਨਸ਼ਾ ਕਰਦੇ ਆ ਜੇ ਤੁਹਾਡੇ ਪੁੱਤ ਨੇ ਕਰ ਲਿਆ ਕੋਈ ਵੱਡੀ ਗੱਲ ਨਹੀਂ ਇਹਨੂੰ ਐਡਾ ਵੱਡਾ ਇਸ਼ੂ ਬਣਾਉਣ ਦੀ ਕੀ ਲੋੜ ਹੈ ਫਿਰ ਕਹਿਣਗੇ ਜੀ ਅਮਰਤਪਾਲ ਦਾ ਭਰਾ ਹੀ ਕਿਉਂ ਦੱਸਿਆ ਜਦੋਂ ਗੱਡੀ ਵਿੱਚ ਅਮਰਤਪਾਲ ਦਾ ਭਰਾ ਹੈ ਹੋਰ ਗੱਡੀ ਕਿਉਂ ਨਾ ਫੜ ਲਈ ਬਈ ਹੋਰ ਕਿਸੇ ਨੂੰ ਕਿਉਂ ਨਾ ਫੜ ਲਿਆ ਇੰਨੀ ਇੱਕ ਗਲਤੀ ਮੰਨਣੀ ਜ਼ਰੂਰੀ ਹੈ ਕਿ ਸਾਡਾ ਪੁੱਤ ਨਸ਼ਾ ਕਰਦਾ ਹੈ ਜਾਂ ਐਂ ਕਹਿ ਦੋ ਕਿ ਸਾਡੇ ਪੁੱਤ ਦਾ ਜਾਂ ਐਂ ਕਹਿ ਲੋ ਕਿ ਛੋਟੇ ਭਰਾ ਨੇ ਵੱਡੇ ਭਰਾ ਦਾ ਨਸ਼ਾ ਛਡਾਉਣਾ ਸੀ ਤੇ ਉਹਦੋਂ ਪਹਿਲਾਂ ਉਹ ਜੇਲ੍ਹ ਜਾਣਾ ਪੈ ਗਿਆ ਇੰਨੀ ਗੱਲ ਕਹਿ ਦੋ ਗੱਲ ਸਾਫ਼ ਹੋ ਜਾਣੀ ਹੈ ਦੂਜੀ ਗੱਲ ਫਿਰ ਤੁਸੀਂ ਕਹਿੰਦੇ ਅਸੀਂ ਕੌਮ ਦੇ ਜਰਨੈਲ ਹਾਂ ਅਸੀਂ ਕਿਹੜਾ ਡਰਦੇ ਆ ਜੇ ਪਰਚਾ ਪੈ ਗਿਆ 4 ਗ੍ਰਾਮ ਦਾ ਕੋਈ ਬਹੁਤਾ ਵੱਡਾ ਪਰਚਾ ਨਹੀਂ 2-4 ਮਹੀਨੇ ਜੇਲ੍ਹ 'ਚ ਰਹੂਗਾ ਜ਼ਮਾਨਤ ਹੋ ਜੂਗੀ ਡਰਦੇ ਕਿਉਂ ਫਿਰ ਥੋੜਾ ਜੱਟ ਤਕੜੇ ਹੋਵੋ ਜੋਧਿਓ ਤੁਸੀਂ ਐ ਜਿਹੜੇ ਸ਼ਬਦ ਤੁਸੀਂ ਬਾਣੀ ਵਿੱਚੋਂ ਪੜ੍ਹੇ ਨੇ ਲੋਕਾਂ ਨੂੰ ਬੇਵਕੂਫ ਬਣਾਇਆ ਕਿ ਜਾਨ ਨਿਕਲ ਚਲੀ ਹੈ ਸਿਰ ਦੇਵਾਂਗੇ ਸ਼ਹੀਦੀਆਂ ਦੇਵਾਂਗੇ ਫੇਰ ਕੀ ਹੁੰਦਾ ਕਿ ਲੋਕਾਂ ਦੇ ਪੁੱਤ ਮਰਵਾਉਣੇ ਆ ਜੇ ਆਉਦਾ ਇਹ ਕਦਾਂ ਮਰ ਜੂ ਕਿ ਵੱਡੀ ਗੱਲ ਨਹੀਂ ਮੈਂ ਲੋਕਾਂ ਨੂੰ ਕਹੀ ਜਾਮਾ ਸਿਹਦੀਆਂ ਪਾਉ ਫਲਾਨਾ ਪਾਉ ਜੇ ਮੇਰਾ ਮਰ ਜੂ ਫੇਰ ਕੀ ਹੋ ਜੂ ਜਿੰਨਾ ਗੁਰੂ ਸਾਹਿਬਾਨਾਂ ਦੀ ਤੁਸੀਂ ਗੱਲ ਕਰਦੇ ਹੋ ਉਹਨਾਂ ਨੇ ਆਪਣੇ ਪੁੱਤ ਲਕੋ ਕੇ ਰੱਖੇ ਸੀ ਪਰਵਾਲ ਲਕੋ ਕੇ ਰੱਖਿਆ ਸੀ ਫੜਾ ਵੱਡੀਆਂ ਵੱਡੀਆਂ ਮਾਰਦੇ ਹੋ ਤੁਸੀਂ ਮੈਂ ਸ਼ਰਿਆਮ ਕਹਿਣਾ ਜਿਹੜਾ ਨਸ਼ਾ ਜਿਹੜੀ ਡਰੱਗ ਆ ਇਸ ਡਰੱਗ ਜਿਹੜੀ ਫੜੀ ਗਈ ਹੈ ਠੰਡਾ ਨਸ਼ਾ ਉਹਨੂੰ ਕਿਹਾ ਜਾਂਦਾ ਹੈ ਇਹਦੀਆਂ ਤਾਰਾਂ ਕਾਲਜਾਂ ਦੇ ਨਾਲ ਜੁੜੀਆਂ ਹੋਈਆਂ ਨੇ ਇਹ ਸਪਲਾਈ ਵੀ ਕਰਦੇ ਸੀ ਨਸ਼ਾ ਤਸਕਰ ਵੀ ਨੇ ਤੇ ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹਲੇ ਵੀ ਹੋਵੇ ਤੁਸੀਂ ਪ੍ਰਸ਼ਾਸਨ ਨੂੰ ਪਾਸੇ ਕਰੋ ਪੁਲਿਸ ਨੂੰ ਪਾਸੇ ਕਰੋ ਆਪਾਂ ਉਹਦਾ ਡਰਗ ਟੈਸਟ ਦੁਆਰਾ ਕਰਾ ਲੈਨੇ ਮੈਡੀਕਲ ਦੁਆਰਾ ਕਰਾ ਲੈਨੇ ਜੇ ਪੋਜ਼ਿਟਿਵ ਪਾਇਆ ਗਿਆ ਫਿਰ ਕੀ ਬਣੂ ਗੱਲ ਤਾਂ ਇਹ ਹੈ ਵੀ ਉਹ ਨਸ਼ਾ ਕਰਦਾ ਸੀ ਤੇ ਜੇ ਜ ਤੁਸੀਂ ਪੰਥਕ ਤੇ ਰਖਵਾਉਨੇ ਹੋ ਤੁਸੀਂ ਕਿਹਨੋਂ ਨਸ਼ਿਆਂ ਤੋਂ ਮੁਕਤ ਕਰਨਾ ਹੈ ਪੰਜਾਬ ਨੂੰ ਪੰਜਾਬ ਦੇ ਵਿੱਚ ਤਾਂ ਜੀ ਛੇਮਾ ਦਰਿਆ ਨਸ਼ਿਆਂ ਦਾ ਵਗਦਾ ਹੈ ਅਸੀਂ ਉਹਨੂੰ ਠੱਲ ਪਾਉਣੀ ਹੈ ਜੇ ਤੁਹਾਡਾ ਆਪਣਾ ਬੱਚਾ ਨਸ਼ਾ ਕਰ ਰਿਹਾ ਕੋਈ ਵੱਡੀ ਗੱਲ ਨਹੀਂ ਮੰਨ ਲਓ ਵੀ ਹਾਂ ਕਰਦਾ ਹੈ ਉਹ ਸਾਹਮਣੇ ਆਈ ਜਾਣਾ ਹੈ ਉਹਦੀ ਸ਼ਕਲ ਦੱਸਦੀ ਹੈ ਮੰਢੀਰ ਜਿਹੜੀ ਮਹਿਮਬਣਾ ਕੇ ਤੁਰੀ ਸੀ ਨਾ ਉਹਨਾਂ ਦੀਆਂ ਵੀਡੀਓ ਪਈਆਂ ਨੇ ਗੱਡੀਆਂ ਦੇ ਵਿੱਚ ਨਸ਼ਾ ਕਰਦਿਆਂ ਦੀਆਂ ਲੋਕਾਂ ਨੂੰ ਬੇਵਕੂਫ ਨਾ ਬਣਾਓ ਇੱਕ ਦਿਨ ਸੱਚ ਸਾਹਮਣੇ ਆ ਜਾਂਦਾ ਹੁੰਦਾ ਹੈ ਇਹ ਬੇਨਤੀ ਪ੍ਰਵਾਨ ਕਰਿਓ ਜਿਹੜੇ ਵੀ ਨਾ ਆ ਵਕੀਲ ਬਕੂਲ ਸਟੇਟਮੈਂਟਾਂ ਦਿੰਦੇ ਨੇ মিডিਆ ਵਾਲੇ ਦਲੀਲਾਂ ਦਿੰਦੇ ਨੇ ਉਹਨਾਂ ਨੂੰ ਬੇਨਤੀ ਹੈ ਝੁਕਦੇ ਪਾਲੜੇ ਬਲ ਨਾ ਜਾਇਆ ਕਰੋ ਥੋੜਾ ਬਹੁਤਾ ਸੱਚ ਦੇ ਨਾਲ ਖੜ੍ਹ ਜਾਇਆ ਕਰੋ ਜਦੋਂ ਕੁੱਠੀ ਪੈਂਦੀ ਹੈ ਨਾ ਫਿਰ ਤੁਨ ਸਟੇਟਮੈਂਟਾਂ ਬਦਲ ਲੀਆਂ ਪੈਂਦੀਆਂ ਨੇ ਅਗਲਾ ਪਤਾ ਕਿੰਨਾ ਕਰਦਾ ਇੱਕੋ ਹੀ ਵੀਡੀਓ ਵਿੱਚ ਦੋਨੇ ਵੀਡੀਓ ਚਲਾ ਆਂਦਾ ਹੈ ਪਹਿਲਾਂ ਪਹਿਲਾਂ ਵਾਲੀ ਬਾਅਦ ਵਿੱਚ ਬਾਅਦ ਵਾਲੀ ਫਿਰ ਥੱਲੇ ਉਹ ਜਿਹੜਾ ਹਾਸੇ ਜਿਹੇ ਵਾਲਾ ਹੁੰਦਾ ਨਾ ਇੱਕ ਟੈਟੂ ਜਿਹਾ ਉਹ ਲਾਇਆ ਹੁੰਦਾ ਹੈ ਕੀ ਹੋ ਗਿਆ ਸਮਝ ਆਈ ਗੱਲ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ